ਹਾਂਜੀ। ਕ੍ਰੀਏਟਿਵ ਬੋਲਦੀ ਪਈ ਆ। ਹਾਂਜੀ। ਤੁਸੀਂ ਨਾ ਨੱਟ ਤੇ ਗੰਦਪੋਣੋਂ ਹਟਣਾ ਕਿ ਨਹੀਂ ਹਟਣਾ? ਗੰਦ ਕਿਹੜਾ ਪਾਇਆ ਸੀ ਕਹਿਣ ਕਿ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ? ਮੈਂ ਤੁਹਾਨੂੰ ਦੱਸਣਾ ਵੀ ਪਾਰਕਿੰਗਾਂ ਗੱਲੀਆਂ ਬਠਿੰਡੇ ਜੂ ਨਹੀਂ ਪਾਰਕਿੰਗਾਂ ਤਰਨ ਬਠਿੰਡੇ ਜੀ ਦੀ ਬਹੁਤ ਆ ਗਈ ਆ ਜੀ। ਹਾਂਜੀ ਹੋਣੀ ਆ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਉਹ ਐਸਟਰੋਲ ਆਲਰੇਡੀ ਪ੍ਰਮੋਸ਼ਨ ਕਾਰਨ ਮੈਂ ਤਾਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ ਹੁਣ ਮੈਨੂੰ ਕਿਉਂ ਮੈਨੂੰ ਟਾਰਚਰ ਕਰਦੇ ਪਏ ਹੋ ਯਾਰ। ਅਗਰ ਤੇ ਪਰ ਇੰਡੀਆ ਕੋ ਆ ਰਹੀ ਨਾ ਤੇ ਕੀ ਇਹ ਨੂੰ ਦੱਸ ਕੋਈ ਗੇ ਕੰਪਨੀ ਵਿੱਚ ਮੈਂ ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਪੇਡਾ ਕਰ ਚਾਹੁੰਦਾ ਹੋ ਨਾਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋ ਵੀ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮ੍ਰਿਤਪਾਲ ਮੈਰਿਜ ਹੀ ਨਹੀਂ ਕਰ ਲੋ ਇਹਨਾ ਕਿ ਤੁਸੀਂ ਐਸਟ੍ਰੋਲੋਜੀ ਪ੍ਰੋਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਂਦੀ ਆ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੀ ਬ ਇਹ ਗੱਲ ਮੈਂ ਮੰਨ ਲਈਗੀ। ਜਮਨ ਪੰਜਾਬ ਦਾ ਬੇੜਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ ਕਾਹਦੀਆਂ ਟਿਕਟਾਂ ਉਹ ਤੇ ਇੰਸਟਾਗ੍ਰਾਮ ਆਏ। ਚਲੋ ਠੀਕ ਹੈ ਥੈਂਕ ਯੂ ਜੋਨੇ ਕਿ ਮੈਂ ਆਪਣਾ ਪੇਜ ਬੰਦ ਕਰਦਾ। ਮੈਂ ਤਾਂ ਨਹੀਂ ਗੱਲ ਕਰਨੀ ਆ ਕੈਨਾ ਵਾਂਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ ਚਲੋ ਠੀਕ ਹੈ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਤੇ ਮੇਰਾ ਕੋਈ ਨਹੀਂ ਤੁਮ ਬੋਲੀ ਵਿੱਚ ਹੈ ਫੌਂਟ ਦਾ ਵੀਡੀਓ ਨਹੀਂ ਪਾਈ ਗਈ ਤੁਹਾਨੂੰ ਮਦਦਤਾ ਜੀ ਬਟ ਇਦਾਂ ਨਹੀਂ ਨਾ ਅੰਕਲ ਮੇਰੇ ਘਰ ਦਾ ਖਰਚਾ ਮੇਰਾ ਬੋਖਾ ਮੈਂ ਆਪਣੇ ਘਰ ਦੇ ਛੜਕ ਥੋੜੀ ਲੈ ਕੇ ਆਉਣੇ ਆ ਮੈਂ ਕਿਦਾਂ ਕਰ ਮੈਨੂੰ ਕੋਈ ਸ਼ੌਕ ਥੋੜੀ ਵੀਡੀਓ ਪਾਉਂਦਾ ਮੈਨੂੰ ਵੀ ਸਮਝੋ ਨਾ ਨਹੀਂ ਖਰਚਾ ਤਾਂ ਦੇ ਘਰ ਦਾ ਹੈਗਾ ਤੇਰਾ ਘਰ ਵਾਲਾ ਕੀ ਲੰਗੜਾ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆ ਗਏ ਮੈਂ ਬੰਦ ਕਰ ਦੋ ਮੈਂ ਸਾਰੇ ਫੌਂਟ ਬੰਦ ਕਰ ਦੂੰਗੀ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ ਪਰ ਸਾਲ ਡੇਢ ਸਾਲ ਨੂੰ ਜਾਣਾ ਵਾ ਮੈਂ ਆਹ ਦੇਖ ਕੰਮ ਨੂੰ ਜਿਹੜਾ ਘਰਾਂ ਦੇ ਧਿਆਨ ਨਾਲ ਕੰਮ ਕਰਦਾ ਅਜੇ ਤੱਕ ਦੀ ਉਹਦੇ ਕੋਈ ਗੱਲ ਨਹੀਂ ਹੈ ਤੇ ਫੋਟੋ ਕਿੰਨੀਆਂ ਫੋਟੋਆਂ ਧਿਆਨ ਨਾਲ ਹਥਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ ਤੇਰੇ ਘਰ ਵਾਲੇ ਨੇ ਗੱਲ ਖੁਦ ਬੈਠ ਕੀਤੀ ਗਈ ਆ ਕੀ ਕੀ ਗਾਹੀ ਕੋਈ ਤੁਹਾਡੇ ਘਰ ਬੰਦਾ ਭੇਜਿਆ ਹੀ ਉਹਨੇ ਇਹਨੂੰ ਖੁਦ ਇਹਨੇ ਸਾਥ ਪੇ ਰਖਾਇਆ ਵੀ ਆ ਲੇ ਕੋ ਮੈਂ ਤੇ ਆਪ ਦੇਖੋ ਮੈਂ ਖਿਆਲ ਦੇਣਾ ਵਾ ਬੰਦਿਆਂ ਨੂੰ ਦਿੰਨਾ ਵਾ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਵਾਂ ਮੈਨੂੰ ਹਥਿਆਰਾਂ ਨਾਲ ਪਰ ਪਲੀਜ਼ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹ ਗੱਲ ਆਪਣੇ ਘਰਾਂ ਨਾਲ ਪੁੱਛੋ ਕੋਛ ਨਹੀਂ ਪਈਆਂ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਨਹੀਂ ਉਹ ਜਿਹੜਾ ਇਹਨੇ ਇਹ ਜਿਹੜਾ ਕਿਹਾ ਉਸ ਆਪ ਕੋਈ ਦੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਕੋਈ ਗੇੜਾ ਕਰ ਕਰਦਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ तेरे ਪੈਰ ਤੇ ਕੋਈ ਫੋਟੋ ਜਾ ਵੀਡੀਓ ਕੋਈ ਆ ਹੋ ਜਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਐ ਉਹ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟਵੇਅਰ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਲ ਚ ਕੋਈ ਫੋਟੋ ਜਾਂ ਵੀਡੀਓ ਕੋਈ ਆ ਹੋ ਨਾ ਗਾਣੇ ਵਾਲੀ ਪੈਗ ਪਹਿਲਾਂ ਤਾਂ ਮੈਂ ਤੁਹਾਡੀ ਕੋ ਪਲੈਨ ਦੇਖਉਣੀ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂ ਵਾਂ ਨਹੀਂ ਮੈਂ ਬੇਕੂ ਬੈਠਿਆ ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਕੋਲ ਮੈਂ ਮੰਗੀ ਹੈ ਨਾ ਕਹ ਪਿਆਰ ਨਾਲ ਕਰ ਮੈਂ ਕਿਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚ ਕੋਈ 1.5-2 ਸਾਲੋਂ ਮੈਂ ਆਪਣਾ ਇਹ ਬੰਦ ਕਰ ਦੋ ਮੈਨੂੰ ਸ਼ੌਕ ਨਹੀਂ ਮੈਂ ਆਪਣੇ ਜ਼ਵਾਗੜੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜ਼ਵਾਬਾ ਮੇਰੇ 5 ਮਹੀਨਾ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਡਿਪਰੈਸ਼ਨ ਨਹੀਂ ਦੇ ਕਿਉਂ ਤਾਂ ਕਰਦੇ ਬਈ ਮੈਨੂੰ ਤਾਂ ਯਾਰ ਅੱਛਾ ਨਹੀਂ ਡਿਪਰੈਸ਼ਨ ਡਿਪਰੈਸ਼ਨ ਨਹੀਂ ਮਿਲਿਆ ਪੈਂਟਿਕਾ ਜਦੋਂ ਸਿਰ ਤੇ ਪਿਓ ਨਾ ਹੋਵੇ ਭਰਾ ਨਾ ਹੋਵੇ ਤੇ 500-500 ਲੋਕਾਂ ਤੋਂ ਮਾਰ ਕੇ ਲੈਣਾ ਪਵੇ ਨਾ ਤਾਂ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਕਹਾ ਤੇਰਾ ਮੌਜਾ ਨਹੀਂਗਾ ਕਮਾਲੂਗਾ ਕੋਈ ਨਹੀਂ ਉਹ ਕਮਾਲੂਗਾ ਮੈਂ ਸ਼ੋਮਨ ਦੇ ਦੀ ਕੋਈ ਸਰਕਾਰ ਤਾਂ ਬਈ ਕੇਹਦਾ ਰੁਕਿਆ ਹੋਇਆ ਨਹੀਂ ਆ ਮੇਰੇ ਉਸ ਸਭ ਕੁਝ ਹੈਗਾ ਬਾਕੀ ਕੋਈ ਕਹਿਣ ਨੂੰ ਜਿੰਦਾ ਥੋੜੀ ਹੋ ਮੇਰੇ ਘਰ ਤੋਂ ਥੋੜੀ ਦੇ ਸਕਦੇ ਹੋ ਤੇ ਆਪਣੇ ਸੋਚਣ ਕਿ ਜਦ ਤਨੋਂ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਕਿਸ ਨਾਲ ਕਰਦੀ ਹੈ ਕਿ ਜਿੱਦ ਅਸੀਂ ਕਮਾਉਂਦੇ ਨਹੀਂ ਆ ਮੇਰਾ ਮੁੰਡਾ ਕਮਾਉਂਦਾ ਹੈ ਤੂੰ ਲਕਚਰ ਦਾ ਬਲਾ ਬੱਸ ਮੈਂ ਲਕਚਰ ਤਾਂ ਕਿਹੜੀ ਫੜਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਉਣੀ ਆ ਤੁਹਾਡੇ ਦਾ ਮਾ ਲਕਚਰ ਦਾ ਬਲਾਉਣ ਦੇ ਦਿਓ ਠੀਕ ਆ ਤੇ ਬੈਠੇ ਇਹ ਤੂੰ ਇਹ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ ਤੁਸੀਂ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਆਦੀ ਤੁਮ ਘੋਣ ਵਾਸਤੇ ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਆਉਂਦੇ ਪੈਨ ਉਹ ਕਾਲ ਰਾਈਟ ਤੋਂ ਕਿਉਂ ਫੋਨ ਆਉਂਦੇ ਪੈ ਜੀ ਕੋਈ ਫੇਕ ਨੰਬਰਾਂ ਤੋਂ ਕਾਲ ਨਹੀਂ ਹੁੰਦਾ ਪਿਆ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਦਾ ਨਾ 2 ਦਿਨਾਂ ਦੇ ਵਿੱਚ ਵਾਇਰੂ ਗਰੁੱਪ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਅੱਜ ਤੋ 3 ਦਿਨ ਆਪਣਾ ਇਜਾਮ ਵੇਖ ਲਿਓ ਤਿੰਨ ਦੇ ਵਿੱਚ ਚਲੋ ਠੀਕ ਹੋ ਗਿਆ ਮੈਂ ਨਹੀਂ ਅਸੀਂ ਨਹੀਂ ਪ੍ਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਵੀ ਨਹੀਂ ਪਿੱਛਾਵਾ ਤੇ ਫੋਨ ਦੇ ਪਿੱਛੇ ਕੋਈ ਹੈਗਾ ਤੇ ਨਹੀਂ ਚ ਕਾਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਘਟ ਇਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਕੈਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਵੀ ਨੋਮ੍ਰਿਤ ਪਰਮੈਰੋ ਨੇ ਹੋ ਵਾਲੀ ਤੇ ਉਹ 3-4 ਮਹੀਨੇ ਪਹਿਲਾਂ ਮੈਨੂੰ ਤੇ ਮੈਂ ਉਹ ਪਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਲੇ ਕੋਈ ਵੀ ਹੋ ਜੀ ਅਸਟ੍ਰੋਲੋਜੀ ਪਰਮੋਸ਼ਨ ਮੇ ਕੋਸ਼ਿਸ਼ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਨਾ ਦੁਖੀ ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਵਾਸਤੇ ਕੋਈ ਦੋ ਦਿਨ ਤੀਸਰੇ ਦਿਨ ਨਾ ਹੀ ਤੇਰੇ ਵਾਲ ਦੇਖਣਾ ਨਾ ਤੇਰੇ ਜਵਾਕ ਵਾਲ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਾਂਹ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਾਂਹ ਹੋਈ ਸੇ ਇੰਸੈਕਚੁਅਲ ਵਾਲੇ ਨਾ ਮੇਰੇ ਨਾ ਦਿਮਾਗ ਤੇ ਮੇਤੇ ਟੈਨਸ਼ਨ ਪਈ ਨਾ ਸਵੇਰ ਤੇ ਫੋਨ ਰੋਲ ਰੋਲ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਅਕੀਰ ਹੋ ਰਹੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਇਹ ਨਾ ਬੈਡ ਵੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਦੇਖੀ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਰੋਨ ਨਹੀਂ ਕਰਨੀਆਂ ਬੂਫਾ ਵਿੱਚ ਸੂਟ ਪਾ ਕੇ ਵੀ ਤੋਂ ਨਹੀਂ ਕਰਨੀਆਂ ਤਾਂ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹੋਰ ਮੈਨੂੰ ਦੱਸੋ ਨਾ ਕਿ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੋ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਗੇਰੇ ਐਡਾਟਾ ਸ਼ਾਰਟਸ ਬਣੇ ਸ਼ਾਰਟ ਟਾਕ ਬਣੀ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆਹ ਤੇ ਗੱਲ ਬਿਲਕੁਲ ਗਲਤ ਯਾਰ ਤੁਸੀਂ ਜੜ ਜੜ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਸ਼ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ ਅੱਜ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਰਿਆ ਤਾਂ ਉਹ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਚ ਕਰਦੀ ਕਿੱਥੇ ਆ ਨਾ ਔਰ ਜਾਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਹਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਛੜਕਾਂ ਤੇ ਮੈਰੀਆਂ ਵੀਡੀਓ ਨੂੰ ਨਾਰਮਲ ਕਰਉਂਦੀ ਐਵੇਂ ਬਹੁਤ ਘੱਟ ਬਟ ਵਾਰ ਜਾ ਕੇ ਵੀਡੀਓ ਅਪਲੋਡ ਕਰਦੀ ਆ ਔਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਣ ਦਾ ਪਿਆ ਕੋਈ ਕੀ ਤਾਂ ਕਿ ਨਹੀਂ ਦਵਾ ਬਣਾ ਹੱਥ ਜੋੜ ਕੇ ਆਹ ਯਕਿਨਿਤ ਤਾ ਮੋ ਕਿ ਮੈਂ ਕਿਤੇ ਤੁਮ ਆ ਵੀ ਨਹੀਂ ਮੰਗਦੀ ਮੈਂ ਸਾਰੇ ਉਹ ਮੰਗਦੀ ਆ ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਹਾਂ ਜਿਹੜੀ ਚੀਜ਼ ਤੋਂ ਮੈਂ ਕੀਤਾ ਮੈਂ ਹਰ ਜੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੇਰੇ ਦੁੱਖੇ ਕੀਤਾ ਪਿਆ